ਪੈਗ ਲਾਉਣ ਗਏ ਜੀ ਤੇ ਮੈਂ ਤੇ ਕੋਡੂ ਤੋਂ ਕੁੱਟਣ ਡਿਆ ਪਿਆ, ਪੈਸੇ ਨਹੀਂ ਨਿਕਲੇ।
ਕੌਣ ਕੌਣ?
ਪਹਿਲਾਂ ਸੰਗਲੀ ਜਾਂਦੇ ਮੈਂ ਲੱਤਾਂ ਨੂੰ ਪਾਲੀ ਉਹਨਾਂ ਨੇ, ਮੁੜ ਕੇ ਮਾਰਨ ਡਿਆ ਪਿਆ।
ਕਿਸੇ ਬੰਦੇ ਦਾ ਇੱਥੇ ਪਿੰਡ ਜੋੜੀਆਂ ਦੇ ਪਿੰਡ ਦਾ ਮੁੰਡੇ ਦਾ ਕਤਲ ਹੋ ਗਿਆ, ਮਿੰਟੂ ਮਸੀਹ ਦਾ, ਤੇ ਪਿੰਡ ਦੇ ਲੋਕ ਇਨਸਾਫ ਦੀ ਮੰਗ ਕਰ ਰਹੇ ਨੇ। ਰਾਤ ਦਾ ਕਤਲ ਹੋਇਆ, ਅਜੇ ਤੱਕ ਪਰਚਾ ਦਰਜ ਨਹੀਂ ਹੋਇਆ ਜੀ। ਉਹਦੇ ਛੋਟੇ ਛੋਟੇ ਦੋ ਬੱਚੇ ਨੇ, ਜਲੰਧਰ ਰੋਡ ਢਾਬੇ ਤੋਂ ਕੰਮ ਕਰਦਾ ਲੜਕਾ।
ਮੈਂ ਮਾਰਨ ਡਿਆ ਸੀ, ਉਹ ਤਾਂ ਪਤਾ ਨੀ ਕੀ ਚੀਜ਼ ਮਾਰੀ ਉਹਨਾਂ ਨੇ, ਮੁੜ ਕੇ ਦੋਵਾਂ ਨੂੰ ਕੁੱਟਣ ਡਿਆ ਪਿਆ ਨੂੰ।
ਤੇਰੇ ਸਾਹਮਣੇ
ਹਾਂਜੀ।
ਉਹਨਾਂ ਨੂੰ ਤੇਜ਼ਧਾਰ ਹਥਿਆਰਾਂ ਨਾਲ ਮਾਰ ਦਿੱਤਾ ਤੇ ਪੁਲਿਸ ਕੋਲ ਇਨਸਾਫ ਕਰ ਰਹੇ ਸਾਰੇ ਪਿੰਡ ਵਾਲੇ। ਤੁਸੀਂ ਦੇਖ ਰਹੇ ਹੋ, ਇਕੱਠੇ ਹੋਏ ਪਏ ਨੇ, ਧਰਨਾ ਲਾ ਕੇ ਬੈਠੇ ਆ। ਅਜੇ ਤੱਕ ਇਨਸਾਫ ਨਹੀਂ ਮਿਲਿਆ, ਨਾ ਪਰਚਾ ਦਰਜ ਹੋਇਆ ਜੀ।
ਮੈਂ ਦੌੜ ਕੇ ਨਾ ਪਹਿਲਾਂ ਆ ਗਿਆ ਘਰੋਂ ਨਿਕਲ ਕੇ ਉਹਨਾਂ ਦੇ। ਮੈਂ ਮੁੜ ਕੇ ਫੇਰ ਇਹਨੂੰ ਲੈਣ ਆਇਆ। ਮੈਂ ਮੁੜ ਕੇ ਪੁਲੀ ਤੇ ਭਾਲਿਆ ਤੇ ਕਹਿੰਦਾ ਬੀੜੀ ਪੀਣੀ ਆ, ਬੀੜੀ ਪੀਣੀ ਆ, ਤੇ ਮੈਂ ਅਰਸ ਨੂੰ ਲੈ ਕੇ ਆਉਣਾ ਆ। ਕਹਿੰਦਾ ਤੂੰ ਅਰਸ ਨੂੰ, ਮੇਰੇ ਕੋਲ ਤੁਰਿਆ ਨਹੀਂ ਜਾਣ ਡਿਆ, ਅਰਸ ਨੂੰ ਲੈ ਗਿਆ। ਤੇ ਮੈਂ ਗਿਆ ਤੇ ਅੱਗੋਂ ਆਪਣਾ ਕਾਲਾ ਵਾਲੀ ਪੈਟਰੋਲ ਪੰਪ ਲਾਗੇ ਆ ਗਿਆ। ਅੱਗੋਂ ਇਹ ਮੈਨੂੰ ਮਿਲੇ ਆ ਤੇ ਮੈਂ ਇਹਨਾਂ ਨੂੰ ਕਿਹਾ ਆ, ਮੈਂ ਕਿਹਾ ਉੱਥੇ ਤੇ ਹਰੂਵਾਲ ਆ। ਤੇ ਮੁੜ ਕੇ ਆਪਾਂ ਵੇਖਿਆ ਥੱਲੇ ਪੁਲੀ ਤੇ ਪਿਆ ਹੈ। ਕੰਮ ਸੀ ਜੀ।
ਕੀ ਗੱਲ ਹੋਈ?
ਤੇ ਪੈਗ ਲਾਉਣ ਗਏ ਜੀ ਤੇ ਮੈਂ ਤੇ ਕੋਡੂ ਤੋਂ ਕੁੱਟਣ ਡਿਆ ਪਿਆ, ਪੈਸੇ ਨਹੀਂ ਨਿਕਲੇ।
ਕੌਣ ਕੌਣ?
ਪਹਿਲਾਂ ਸੰਗਲੀ ਜਾਂਦੇ ਮੈਂ ਲੱਤਾਂ ਨੂੰ ਪਾਲੀ ਉਹਨਾਂ ਨੇ, ਮੁੜ ਕੇ ਮਾਰਨ ਡਿਆ ਪਿਆ।
ਕਿੰਨ?
ਉਹ ਘਰ ਦੇ ਕਰਮਾਂ ਦੇ ਕਰਮੇ ਦੀ ਘਰ ਦੀ।
ਉਹ ਕੀ ਕਰਦੇ ਕੰਮ?
ਸ਼ਰਾਬ ਹੀ ਵੇਚਦੇ।
ਕਿਹੜੀ ਸ਼ਰਾਬ ਵੇਚਦੇ ਆ? ਠੇਕੇ ਵਾਲੀ?
ਦੇਸੀ।
ਨਜਾਇਜ਼ ਕੱਢਦੇ ਆ?
ਹਾਂਜੀ।
ਅੱਛਾ, ਤੇ ਕਿੱਦਾਂ ਕਤਲ ਕੀਤਾ ਉਹਦਾ?
ਮੈਂ ਮਾਰਨ ਡਿਆ ਸੀ, ਉਹ ਤਾਂ ਪਤਾ ਨੀ ਕੀ ਚੀਜ਼ ਮਾਰੀ ਉਹਨਾਂ ਨੇ, ਮੁੜ ਕੇ ਦੋਵਾਂ ਨੂੰ ਕੁੱਟਣ ਡਿਆ ਪਿਆ ਨੂੰ।
ਤੇਰੇ ਸਾਹਮਣੇ ਕੀਤਾ?
ਹਾਂਜੀ।
ਤੇ ਇਹ ਦੱਸ ਕਿ ਹੁਣ ਕੀ ਕਾਰਵਾਈ ਪੁਲਿਸ ਕਹਿੰਦੀ ਤੁਹਾਨੂੰ?
ਹਾਂਜੀ, ਮੈਨੂੰ ਨਹੀਂ ਪਤਾ, ਮੈਂ ਅੰਦਰ ਜੇ।
ਤੁਹਾਨੂੰ ਕੀ ਕਹਿੰਦੇ ਪਏ ਆ? ਤੈਨੂੰ ਕੀ ਕਹਿੰਦੇ?
ਨਾ, ਮੈਨੂੰ ਨਹੀਂ ਪਤਾ। ਹਾਂਜੀ, ਉਹਨਾਂ ਨੇ ਆਖਿਆ ਕਾਰਵਾਈ ਕਰਦੇ ਹਾਂ।
ਕਾਰਵਾਈ ਕਰਦੇ।
ਹਾਂਜੀ।
ਤੂੰ ਕਿਸ ਤਰ੍ਹਾਂ ਜਾਨ ਬਚਾਈ ਆਪਣੀ?
ਹਾਂਜੀ, ਮੈਂ ਦੌੜ ਕੇ ਨਾ ਪਹਿਲਾਂ ਆ ਗਿਆ ਘਰੋਂ ਨਿਕਲ ਕੇ ਉਹਨਾਂ ਦੇ। ਮੈਂ ਮੁੜ ਕੇ ਫੇਰ ਇਹਨੂੰ ਲੈਣ ਆਇਆ। ਮੈਂ ਮੁੜ ਕੇ ਪੁਲੀ ਤੇ ਭਾਲਿਆ ਤੇ ਕਹਿੰਦਾ ਬੀੜੀ ਪੀਣੀ ਆ, ਬੀੜੀ ਪੀਣੀ ਆ, ਤੇ ਮੈਂ ਅਰਸ ਨੂੰ ਲੈ ਕੇ ਆਉਣਾ ਆ। ਕਹਿੰਦਾ ਤੂੰ ਅਰਸ ਨੂੰ, ਮੇਰੇ ਕੋਲ ਤੁਰਿਆ ਨਹੀਂ ਜਾਣ ਡਿਆ, ਅਰਸ ਨੂੰ ਲੈ ਗਿਆ। ਤੇ ਮੈਂ ਗਿਆ ਤੇ ਅੱਗੋਂ ਆਪਣਾ ਕਾਲਾ ਵਾਲੀ ਪੈਟਰੋਲ ਪੰਪ ਲਾਗੇ ਆ ਗਿਆ। ਅੱਗੋਂ ਇਹ ਮੈਨੂੰ ਮਿਲੇ ਆ ਤੇ ਮੈਂ ਇਹਨਾਂ ਨੂੰ ਕਿਹਾ ਆ, ਮੈਂ ਕਿਹਾ ਉੱਥੇ ਤੇ ਹਰੂਵਾਲ ਆ। ਤੇ ਮੁੜ ਕੇ ਆਪਾਂ ਵੇਖਿਆ ਥੱਲੇ ਪੁਲੀ ਤੇ ਪਿਆ ਹੈ।
ਕੱਲ ਕਿਸੇ ਬੰਦੇ ਦਾ ਇੱਥੇ ਪਿੰਡ ਜੋੜੀਆਂ ਦੇ ਪਿੰਡ ਦਾ ਮੁੰਡੇ ਦਾ ਕਤਲ ਹੋ ਗਿਆ, ਮਿੰਟੂ ਮਸੀਹ ਦਾ, ਤੇ ਪਿੰਡ ਦੇ ਲੋਕ ਇਨਸਾਫ ਦੀ ਮੰਗ ਕਰ ਰਹੇ ਨੇ। ਰਾਤ ਦਾ ਕਤਲ ਹੋਇਆ, ਅਜੇ ਤੱਕ ਪਰਚਾ ਦਰਜ ਨਹੀਂ ਹੋਇਆ ਜੀ। ਉਹਦੇ ਛੋਟੇ ਛੋਟੇ ਦੋ ਬੱਚੇ ਨੇ, ਜਲੰਧਰ ਰੋਡ ਢਾਬੇ ਤੋਂ ਕੰਮ ਕਰਦਾ ਲੜਕਾ, ਉਹ ਛੁੱਟੀ ਕੱਟਣ ਵਾਸਤੇ ਘਰ ਆਇਆ ਸੀ। ਕਿਸੇ ਗੱਲ ਤੋਂ ਇਹ 100-200 ਰੁਪਏ ਲੈ ਕੇ ਪਿੱਛੇ ਵਿਵਾਦ ਹੋ ਗਿਆ। ਉਹਨਾਂ ਲੋਕਾਂ ਨੇ ਉਹਨੂੰ ਤੇਜ਼ ਸ਼ਰਾਬ ਵੇਚਣ ਵਾਲੇ ਮਾਫੀਏ ਨੇ ਉਹਨਾਂ ਨੂੰ ਤੇਜ਼ਧਾਰ ਹਥਿਆਰਾਂ ਨਾਲ ਮਾਰ ਦਿੱਤਾ ਤੇ ਪੁਲਿਸ ਕੋਲ ਇਨਸਾਫ ਕਰ ਰਹੇ ਸਾਰੇ ਪਿੰਡ ਵਾਲੇ। ਤੁਸੀਂ ਦੇਖ ਰਹੇ ਹੋ, ਇਕੱਠੇ ਹੋਏ ਪਏ ਨੇ, ਧਰਨਾ ਲਾ ਕੇ ਬੈਠੇ ਆ। ਅਜੇ ਤੱਕ ਇਨਸਾਫ ਨਹੀਂ ਮਿਲਿਆ, ਨਾ ਪਰਚਾ ਦਰਜ ਹੋਇਆ ਜੀ। ਉਹ ਨਾਲ ਜਿਹੜਾ ਨਾਲ ਵਿਟਨੈਸ ਨਾਲ ਗਿਆ ਸੀ, ਉਹ ਦੱਸ ਰਿਹਾ, ਉਹਦੀ ਵਿਟਨੈਸ ਦੇ ਮੁਤਾਬਕ ਦੱਸ ਰਹੇ ਆ ਕਿ ਉਹਦੇ ਸਾਹਮਣੇ ਉਹਨਾਂ ਨੇ ਤੇਜ਼ ਧਾਰ ਹਥਿਆਰਾਂ ਨਾਲ ਮਾਰਿਆ। ਤੁਸੀਂ ਦੇ ਤੇਜ਼ ਧਾਰ ਹਥਿਆਰਾਂ ਮੁਤਾਬਕ ਲੱਗਦਾ ਵੀ ਉਹਨੂੰ ਮਾਰਿਆ ਗਿਆ, ਕਤਲ ਕੀਤਾ ਗਿਆ ਉਹਦਾ। ਸਾਡੀ ਇਹੋ ਹੀ ਆ ਵੀ ਅਸੀਂ ਇਨਸਾਫ ਕਰਦੇ ਆ।
ਮੰਗ ਕਰਦੇ ਹਾਂ ਇਨਸਾਫ ਦੀ ਪ੍ਰਸ਼ਾਸਨ ਕੋਲੋਂ, ਉਹਤੇ ਪਰਚਾ ਦਰਜ ਕੀਤਾ ਜਾਵੇ, ਉਹ 'ਤੇ ਬਣਦੀ ਕਾਰਵਾਈ ਕੀਤੀ ਜਾਵੇ।
ਰਾਤੀ ਨਾ ਕਰੀਬ 10 ਕੁ ਵਜੇ ਸਾਨੂੰ ਇੱਕ ਹਸਪੀਟਲ ਤੋਂ ਚਿੱਟ ਮਿਲੀ ਸੀ। ਇੱਕ ਮਿੰਟੂ ਮਸੀਹ ਦਾ ਬੰਦਾ ਉਹ ਹਸਪੀਟਲ ਵਿੱਚ ਆਇਆ ਜਿਹਦੀ ਡੈਥ ਹੋ ਗਈ ਆ, ਤੇ ਅਸੀਂ ਉਹ 'ਤੇ ਕਾਰਵਾਈ ਕੀਤੀ ਸੀ। ਕਾਰਵਾਈ ਕਰਕੇ ਉਹਦਾ ਪੋਸਟਮਾਰਟਮ ਕਰਨ ਲਈ ਭੇਜਿਆ ਸੀ। ਅਸੀਂ ਸਰੇ ਮਦਈ ਦਾ ਇਹਨਾਂ ਦਾ ਪਰਿਵਾਰਕ ਮੈਂਬਰਾਂ ਦਾ ਬਿਆਨ ਲਿਖਿਆ ਸੀਗਾ, ਤੇ ਹੁਣ ਉਹਨਾਂ ਨੇ ਕੋਈ ਡਾਊਟ ਜ਼ਾਹਰ ਕੀਤਾ ਵੀ ਅਸੀਂ ਇਹਦੇ ਵਿੱਚ ਹੋਰ ਕੋਈ ਵਾਧਾ ਕਰਨਾ ਚਾਹੁੰਦੇ ਆ, ਤੇ ਉਹਨਾਂ ਨੇ ਇਸ ਕਰਕੇ ਲਾਇਆ ਜਿਹਨਾਂ ਨੇ ਉਹਨਾਂ ਨੂੰ ਕਨਵਿੰਸ ਕਰ ਦਿੱਤਾ ਵਾ, ਤੇ ਅਸੀਂ ਕਾਰਵਾਈ ਕਰ ਰਹੇ ਹਾਂ। ਅਸੀਂ ਨਾ ਇਨਵੈਸਟੀਗੇਸ਼ਨ ਕਰ ਰਹੇ ਹਾਂ। ਇਨਵੈਸਟੀਗੇਸ਼ਨ ਦੌਰਾਨ ਜੋ ਸਾਹਮਣੇ ਆਇਆ ਉਸ ਤਰੀਕੇ ਨਾਲ ਪੁਲਿਸ ਕਾਰਵਾਈ ਕੀਤੀ ਜਾਊਗੀ।
ਵੈਸੇ ਸਰ, ਕੀ ਮੁੱਢਲੇ ਕਾਰਨਾਂ ਦਾ ਕੀ ਪਤਾ ਲੱਗਦਾ ਵੈਸੇ ਡੈੱਡ ਬੋਡੀ ਤੋਂ?
ਮੁੱਢਲੇ ਕਾਰਨਾਂ ਦਾ ਆਫਟਰ ਪੋਸਟਮਾਰਟਮ ਹੀ ਦੱਸਿਆ ਜਾ ਸਕਦਾ।